Akali leader Bikram Singh Majithia ਦੇ ਕੇਸ 'ਚ ਅੱਜ ਵੱਡੀ ਅਪਡੇਟ ਸਾਹਮਣੇ ਆਈ ਹੈ। ਜੀ ਹਾਂ, bikram singh majithia ਦੀ ਜਾਣਕਾਰੀ ਮੁਤਾਬਕ 14 ਦਿਨਾਂ ਦੀ ਨਿਆਂਇਕ ਹਿਰਾਸਤ ਹੋਰ ਵਧਾ ਦਿੱਤੀ ਗਈ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਹੁਣ bikram singh majithia ਦੀ ਜੋ ਅਗਲੀ ਪੇਸ਼ੀ ਹੈ, ਉਹ 4 ਅਕਤੂਬਰ ਨੂੰ ਹੋਵੇਗੀ। ਇਹ ਵੱਡੀ ਖਬਰ ਅੱਜ ਸਾਹਮਣੇ ਆਈ ਕਿ bikram singh majithia ਦੀ ਜੋ ਨਿਆਂਇਕ ਹਿਰਾਸਤ ਹੈ, ਉਹ 'ਚ ਫਿਰ ਤੋਂ ਵਾਧਾ ਹੋ ਗਿਆ ਤੇ 14 ਦਿਨਾਂ ਲਈ ਹੋਰ ਨਿਆਂਇਕ ਹਿਰਾਸਤ bikram singh majithia ਦੀ ਵਧਾ ਦਿੱਤੀ ਗਈ ਹੈ। ਦੱਸ ਦਈਏ ਕਿ ਅੱਜ bikram singh majithia ਦੀ ਮੋਹਾਲੀ ਕੋਰਟ 'ਚ ਪੇਸ਼ੀ ਸੀ। ਵੀਡੀਓ ਕਾਨਫਰੰਸ ਰਾਹੀਂ ਜਾਣਕਾਰੀ ਮੁਤਾਬਕ ਉਹਨਾਂ ਦੀ ਪੇਸ਼ੀ ਹੋਈ ਤੇ ਉਸ ਤੋਂ ਬਾਅਦ ਹੀ ਉਹਨਾਂ ਦੀ ਨਿਆਂਇਕ ਹਿਰਾਸਤ ਨੂੰ 14 ਦਿਨਾਂ ਲਈ ਹੋਰ ਵਧਾ ਦਿੱਤਾ ਗਿਆ ਤੇ 4 ਅਕਤੂਬਰ ਨੂੰ ਹੁਣ ਉਹਨਾਂ ਦੀ ਅਗਲੀ ਪੇਸ਼ੀ ਯਾਨੀ ਕਿ ਅਗਲੀ ਸੁਣਵਾਈ ਕੋਰਟ 'ਚ ਹੋਵੇਗੀ। ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ bikram singh majithia ਨੂੰ ਵਿਜੀਲੈਂਸ ਨੇ ਉਹਨਾਂ ਦੇ ਘਰ ਤੋਂ 25 ਜੂਨ ਨੂੰ ਅੰਮ੍ਰਿਤਸਰ ਵਾਲੇ ਘਰ ਤੋਂ ਗ੍ਰਿਫਤਾਰ ਕੀਤਾ ਸੀ। 25 ਜੂਨ ਨੂੰ ਵਿਜੀਲੈਂਸ ਦੀ ਟੀਮ ਚੰਡੀਗੜ੍ਹ ਤੋਂ ਅੰਮ੍ਰਿਤਸਰ ਵਾਲੇ bikram singh majithia ਦੇ ਘਰ 'ਚ ਪਹੁੰਚੀ ਸੀ ਤੇ ਉੱਥੋਂ ਉਹਨਾਂ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ bikram singh majithia ਨੂੰ ਗ੍ਰਿਫਤਾਰ ਕੀਤਾ ਸੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਜੋ ਹੈ bikram singh majithia ਹਿਰਾਸਤ 'ਚ ਨੇ। ਉਹਨਾਂ ਦੀ ਰਿਮਾਂਡ ਜਦੋਂ ਖਤਮ ਹੋਈ ਸੀ, ਪੁਲਿਸ ਰਿਮਾਂਡ ਖਤਮ ਹੋਣ ਤੋਂ ਬਾਅਦ ਹੀ ਉਹਨਾਂ ਨੂੰ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਦੀ ਜਦੋਂ ਵੀ ਨਿਆਂਇਕ ਹਿਰਾਸਤ ਖਤਮ ਹੋਈ, ਉਹਦੇ ਵਿੱਚ ਲਗਾਤਾਰ ਵਾਧਾ ਹੋਇਆ। ਤੇ ਹੁਣ ਵੀ ਵੱਡੀ ਖਬਰ ਇਹੀ ਹੈ ਸਾਹਮਣੇ ਆਈ ਹੈ ਕਿ 14 ਦਿਨਾਂ ਦੀ ਜਦੋਂ ਹੋਰ ਨਿਆਂਇਕ ਹਿਰਾਸਤ ਅੱਜ ਜਦੋਂ ਉਹਨਾਂ ਦੀ ਖਤਮ ਹੋਈ ਹੈ ਤੇ ਹੋਰ 14 ਦਿਨਾਂ ਦੀ ਨਿਆਂਇਕ ਹਿਰਾਸਤ bikram singh majithia ਦੀ ਵਧਾ ਦਿੱਤੀ ਗਈ ਹੈ। ਹਾਲਾਂਕਿ ਲਗਾਤਾਰ bikram singh majithia ਦੇ ਪਤਨੀ ਗਨੀਵ ਕੌਰ ਵੱਲੋਂ ਜੋ ਹੈ ਭਗਵੰਤ ਸਰਕਾਰ ਤੇ ਸਵਾਲ ਚੁੱਕੇ ਜਾ ਰਹੇ ਨੇ ਤੇ ਲਗਾਤਾਰ ਇੱਕ ਹੀ ਗੱਲ ਆਖੀ, ਪਿੱਛੇ ਵੀ ਆਪਾਂ ਦੇਖਿਆ ਆਖੀ ਗਈ ਕਿ bikram singh majithia ਤੇ ਝੂਠੇ ਕੇਸ ਪਾਇਆ ਗਿਆ ਹੈ, ਇਹ 'ਚ ਕੁਛ ਵੀ ਸੱਚਾਈ ਨਹੀਂ ਹੈ ਤੇ bikram singh majithia ਜਲਦੀ ਜੋ ਹੈ ਬਾਹਰ ਆ ਜਾਣਗੇ ਤੇ ਉਹਨਾਂ ਦੇ ਕੇਸ 'ਚ ਕੁਛ ਵੀ ਨਿਕਲ ਕੇ ਨਹੀਂ ਆਏਗਾ। ਲੇਕਿਨ ਹਾਲਾਂਕਿ ਹਜੇ ਤੱਕ bikram singh majithia ਦੀ ਜਿਹੜੀ ਮੁਸ਼ਕਲਾਂ ਨੇ, ਉਹ ਘਟਣ ਦੀ ਬਜਾਏ ਵੱਧਦੀਆਂ ਹੀ ਜਾ ਰਹੀਆਂ ਨੇ। ਤੇ ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਜੋ ਵਿਜੀਲੈਂਸ ਦੀ ਟੀਮ ਵੱਲੋਂ ਸੀ bikram singh majithia ਦੀ ਪ੍ਰਾਪਰਟੀ ਦੀ ਵੀ ਪ੍ਰੋਪਰ ਜਿਹੜੀ ਉਹਨਾਂ ਦੀ ਹੈਗੀ ਹੈ ਜਾਂਚ ਕੀਤੀ ਗਈ ਸੀ, ਵੱਖ-ਵੱਖ ਥਾਵਾਂ ਤੇ ਜਾ ਕੇ ਛਾਪੇਮਾਰੀ ਕੀਤੀ ਗਈ ਸੀ। bikram singh majithia ਨੂੰ ਨਾਲ ਜਾ ਕੇ ਉਹਨਾਂ ਦੀ ਪ੍ਰਾਪਰਟੀ ਜਿਹੜੀ ਸ਼ਿਮਲਾ 'ਚ ਵੀ ਹੈਗੀ, ਚੰਡੀਗੜ੍ਹ 'ਚ ਵੀ, ਤੇ ਉੱਥੇ ਵੀ ਜਾ ਕੇ ਜਿਹੜੀ ਪੂਰੀ ਸਾਰੀ ਪ੍ਰਾਪਰਟੀਆਂ ਦੀ ਜਾਂਚ ਕੀਤੀ ਗਈ ਸੀ। ਤੇ ਉਸ ਤੋਂ ਬਾਅਦ ਤੋਂ ਹੀ ਲਗਾਤਾਰ bikram singh majithia ਦੀ ਜਿਹੜੀ ਨਿਆਂਇਕ ਹਿਰਾਸਤ ਹੈ, ਉਹ 'ਚ ਵਾਧਾ ਹੋ ਰਿਹਾ ਤੇ bikram singh majithia ਹਜੇ ਵੀ ਹਿਰਾਸਤ 'ਚ ਨੇ। ਤੇ ਹੁਣ ਵੀ ਅੱਜ ਵੱਡੀ ਖਬਰ ਸਾਹਮਣੇ ਆਈ ਹੈ ਕਿ bikram singh majithia ਨੂੰ ਅੱਜ ਵੀਡੀਓ ਕਾਨਫਰੰਸ ਰਾਹੀਂ ਮੋਹਾਲੀ ਅਦਾਲਤ 'ਚ ਪੇਸ਼ ਕੀਤਾ ਗਿਆ ਸੀਗਾ। ਉਹਨਾਂ ਦੀ ਅੱਜ ਸੁਣਵਾਈ ਸੀਗੀ, ਲੇਕਿਨ ਹੁਣ ਉਹਨਾਂ ਦੀ 14 ਦਿਨਾਂ ਦੀ ਨਿਆਂਇਕ ਹਿਰਾਸਤ ਹੋਰ ਵਧਾ ਦਿੱਤੀ ਗਈ ਹੈ ਤੇ 4 ਅਕਤੂਬਰ ਨੂੰ ਹੁਣ ਅਗਲੀ ਸੁਣਵਾਈ bikram singh majithia ਦੇ ਕੇਸ 'ਚ ਹੋਵੇਗੀ। ਖੈਰ, ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰ 4 ਅਕਤੂਬਰ ਨੂੰ bikram singh majithia ਦੇ ਕੇਸ 'ਚ ਕੀ ਸੁਣਵਾਈ ਹੁੰਦੀ ਹੈ, ਕੀ ਫੈਸਲਾ ਆਉਂਦਾ ਹੈ ਕੋਈ, ਜਾਂ ਫਿਰ ਦੁਬਾਰਾ ਤੋਂ ਇੱਕ ਵਾਰ ਜੋ ਹੈ bikram singh majithia ਦੀ ਜਿਹੜੀ ਨਿਆਂਇਕ ਹਿਰਾਸਤ ਹੈ, ਉਹ 'ਚ ਵਾਧਾ ਹੋਵੇਗਾ ਤੇ ਇੰਜ ਹੀ ਜੋ ਹੈਗਾ ਉਸ 'ਚ ਕੁਛ ਵੀ ਨਿਕਲ ਕੇ ਨਹੀਂ ਸਾਹਮਣੇ ਆਏਗਾ। ਖੈਰ, ਹੁਣ ਉਹਦਾ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak. Akali leader Bikram Singh Majithia ਦੇ ਕੇਸ 'ਚ ਅੱਜ ਵੱਡੀ ਅਪਡੇਟ ਸਾਹਮਣੇ ਆਈ ਹੈ। ਜੀ ਹਾਂ, bikram singh majithia ਦੀ ਜਾਣਕਾਰੀ ਮੁਤਾਬਕ 14 ਦਿਨਾਂ ਦੀ ਨਿਆਂਇਕ ਹਿਰਾਸਤ ਹੋਰ ਵਧਾ ਦਿੱਤੀ ਗਈ ਹੈ।
ਮੀਡੀਆ ਰਿਪੋਰਟਸ ਦੇ ਮੁਤਾਬਕ ਹੁਣ bikram singh majithia ਦੀ ਜੋ ਅਗਲੀ ਪੇਸ਼ੀ ਹੈ, ਉਹ 4 ਅਕਤੂਬਰ ਨੂੰ ਹੋਵੇਗੀ। ਇਹ ਵੱਡੀ ਖਬਰ ਅੱਜ ਸਾਹਮਣੇ ਆਈ ਕਿ bikram singh majithia ਦੀ ਜੋ ਨਿਆਂਇਕ ਹਿਰਾਸਤ ਹੈ, ਉਹ 'ਚ ਫਿਰ ਤੋਂ ਵਾਧਾ ਹੋ ਗਿਆ ਤੇ 14 ਦਿਨਾਂ ਲਈ ਹੋਰ ਨਿਆਂਇਕ ਹਿਰਾਸਤ bikram singh majithia ਦੀ ਵਧਾ ਦਿੱਤੀ ਗਈ ਹੈ। ਦੱਸ ਦਈਏ ਕਿ ਅੱਜ bikram singh majithia ਦੀ ਮੋਹਾਲੀ ਕੋਰਟ 'ਚ ਪੇਸ਼ੀ ਸੀ। ਵੀਡੀਓ ਕਾਨਫਰੰਸ ਰਾਹੀਂ ਜਾਣਕਾਰੀ ਮੁਤਾਬਕ ਉਹਨਾਂ ਦੀ ਪੇਸ਼ੀ ਹੋਈ ਤੇ ਉਸ ਤੋਂ ਬਾਅਦ ਹੀ ਉਹਨਾਂ ਦੀ ਨਿਆਂਇਕ ਹਿਰਾਸਤ ਨੂੰ 14 ਦਿਨਾਂ ਲਈ ਹੋਰ ਵਧਾ ਦਿੱਤਾ ਗਿਆ ਤੇ 4 ਅਕਤੂਬਰ ਨੂੰ ਹੁਣ ਉਹਨਾਂ ਦੀ ਅਗਲੀ ਪੇਸ਼ੀ ਯਾਨੀ ਕਿ ਅਗਲੀ ਸੁਣਵਾਈ ਕੋਰਟ 'ਚ ਹੋਵੇਗੀ। ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ bikram singh majithia ਨੂੰ ਵਿਜੀਲੈਂਸ ਨੇ ਉਹਨਾਂ ਦੇ ਘਰ ਤੋਂ 25 ਜੂਨ ਨੂੰ ਅੰਮ੍ਰਿਤਸਰ ਵਾਲੇ ਘਰ ਤੋਂ ਗ੍ਰਿਫਤਾਰ ਕੀਤਾ ਸੀ। 25 ਜੂਨ ਨੂੰ ਵਿਜੀਲੈਂਸ ਦੀ ਟੀਮ ਚੰਡੀਗੜ੍ਹ ਤੋਂ ਅੰਮ੍ਰਿਤਸਰ ਵਾਲੇ bikram singh majithia ਦੇ ਘਰ 'ਚ ਪਹੁੰਚੀ ਸੀ ਤੇ ਉੱਥੋਂ ਉਹਨਾਂ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ bikram singh majithia ਨੂੰ ਗ੍ਰਿਫਤਾਰ ਕੀਤਾ ਸੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਜੋ ਹੈ bikram singh majithia ਹਿਰਾਸਤ 'ਚ ਨੇ। ਉਹਨਾਂ ਦੀ ਰਿਮਾਂਡ ਜਦੋਂ ਖਤਮ ਹੋਈ ਸੀ, ਪੁਲਿਸ ਰਿਮਾਂਡ ਖਤਮ ਹੋਣ ਤੋਂ ਬਾਅਦ ਹੀ ਉਹਨਾਂ ਨੂੰ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਦੀ ਜਦੋਂ ਵੀ ਨਿਆਂਇਕ ਹਿਰਾਸਤ ਖਤਮ ਹੋਈ, ਉਹਦੇ ਵਿੱਚ ਲਗਾਤਾਰ ਵਾਧਾ ਹੋਇਆ। ਤੇ ਹੁਣ ਵੀ ਵੱਡੀ ਖਬਰ ਇਹੀ ਹੈ ਸਾਹਮਣੇ ਆਈ ਹੈ ਕਿ 14 ਦਿਨਾਂ ਦੀ ਜਦੋਂ ਹੋਰ ਨਿਆਂਇਕ ਹਿਰਾਸਤ ਅੱਜ ਜਦੋਂ ਉਹਨਾਂ ਦੀ ਖਤਮ ਹੋਈ ਹੈ ਤੇ ਹੋਰ 14 ਦਿਨਾਂ ਦੀ ਨਿਆਂਇਕ ਹਿਰਾਸਤ bikram singh majithia ਦੀ ਵਧਾ ਦਿੱਤੀ ਗਈ ਹੈ। ਹਾਲਾਂਕਿ ਲਗਾਤਾਰ bikram singh majithia ਦੇ ਪਤਨੀ ਗਨੀਵ ਕੌਰ ਵੱਲੋਂ ਜੋ ਹੈ ਭਗਵੰਤ ਸਰਕਾਰ ਤੇ ਸਵਾਲ ਚੁੱਕੇ ਜਾ ਰਹੇ ਨੇ ਤੇ ਲਗਾਤਾਰ ਇੱਕ ਹੀ ਗੱਲ ਆਖੀ, ਪਿੱਛੇ ਵੀ ਆਪਾਂ ਦੇਖਿਆ ਆਖੀ ਗਈ ਕਿ bikram singh majithia ਤੇ ਝੂਠੇ ਕੇਸ ਪਾਇਆ ਗਿਆ ਹੈ, ਇਹ 'ਚ ਕੁਛ ਵੀ ਸੱਚਾਈ ਨਹੀਂ ਹੈ ਤੇ bikram singh majithia ਜਲਦੀ ਜੋ ਹੈ ਬਾਹਰ ਆ ਜਾਣਗੇ ਤੇ ਉਹਨਾਂ ਦੇ ਕੇਸ 'ਚ ਕੁਛ ਵੀ ਨਿਕਲ ਕੇ ਨਹੀਂ ਆਏਗਾ। ਲੇਕਿਨ ਹਾਲਾਂਕਿ ਹਜੇ ਤੱਕ bikram singh majithia ਦੀ ਜਿਹੜੀ ਮੁਸ਼ਕਲਾਂ ਨੇ, ਉਹ ਘਟਣ ਦੀ ਬਜਾਏ ਵੱਧਦੀਆਂ ਹੀ ਜਾ ਰਹੀਆਂ ਨੇ। ਤੇ ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਜੋ ਵਿਜੀਲੈਂਸ ਦੀ ਟੀਮ ਵੱਲੋਂ ਸੀ bikram singh majithia ਦੀ ਪ੍ਰਾਪਰਟੀ ਦੀ ਵੀ ਪ੍ਰੋਪਰ ਜਿਹੜੀ ਉਹਨਾਂ ਦੀ ਹੈਗੀ ਹੈ ਜਾਂਚ ਕੀਤੀ ਗਈ ਸੀ, ਵੱਖ-ਵੱਖ ਥਾਵਾਂ ਤੇ ਜਾ ਕੇ ਛਾਪੇਮਾਰੀ ਕੀਤੀ ਗਈ ਸੀ। bikram singh majithia ਨੂੰ ਨਾਲ ਜਾ ਕੇ ਉਹਨਾਂ ਦੀ ਪ੍ਰਾਪਰਟੀ ਜਿਹੜੀ ਸ਼ਿਮਲਾ 'ਚ ਵੀ ਹੈਗੀ, ਚੰਡੀਗੜ੍ਹ 'ਚ ਵੀ, ਤੇ ਉੱਥੇ ਵੀ ਜਾ ਕੇ ਜਿਹੜੀ ਪੂਰੀ ਸਾਰੀ ਪ੍ਰਾਪਰਟੀਆਂ ਦੀ ਜਾਂਚ ਕੀਤੀ ਗਈ ਸੀ। ਤੇ ਉਸ ਤੋਂ ਬਾਅਦ ਤੋਂ ਹੀ ਲਗਾਤਾਰ bikram singh majithia ਦੀ ਜਿਹੜੀ ਨਿਆਂਇਕ ਹਿਰਾਸਤ ਹੈ, ਉਹ 'ਚ ਵਾਧਾ ਹੋ ਰਿਹਾ ਤੇ bikram singh majithia ਹਜੇ ਵੀ ਹਿਰਾਸਤ 'ਚ ਨੇ। ਤੇ ਹੁਣ ਵੀ ਅੱਜ ਵੱਡੀ ਖਬਰ ਸਾਹਮਣੇ ਆਈ ਹੈ ਕਿ bikram singh majithia ਨੂੰ ਅੱਜ ਵੀਡੀਓ ਕਾਨਫਰੰਸ ਰਾਹੀਂ ਮੋਹਾਲੀ ਅਦਾਲਤ 'ਚ ਪੇਸ਼ ਕੀਤਾ ਗਿਆ ਸੀਗਾ। ਉਹਨਾਂ ਦੀ ਅੱਜ ਸੁਣਵਾਈ ਸੀਗੀ, ਲੇਕਿਨ ਹੁਣ ਉਹਨਾਂ ਦੀ 14 ਦਿਨਾਂ ਦੀ ਨਿਆਂਇਕ ਹਿਰਾਸਤ ਹੋਰ ਵਧਾ ਦਿੱਤੀ ਗਈ ਹੈ ਤੇ 4 ਅਕਤੂਬਰ ਨੂੰ ਹੁਣ ਅਗਲੀ ਸੁਣਵਾਈ bikram singh majithia ਦੇ ਕੇਸ 'ਚ ਹੋਵੇਗੀ। ਖੈਰ, ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰ 4 ਅਕਤੂਬਰ ਨੂੰ bikram singh majithia ਦੇ ਕੇਸ 'ਚ ਕੀ ਸੁਣਵਾਈ ਹੁੰਦੀ ਹੈ, ਕੀ ਫੈਸਲਾ ਆਉਂਦਾ ਹੈ ਕੋਈ, ਜਾਂ ਫਿਰ ਦੁਬਾਰਾ ਤੋਂ ਇੱਕ ਵਾਰ ਜੋ ਹੈ bikram singh majithia ਦੀ ਜਿਹੜੀ ਨਿਆਂਇਕ ਹਿਰਾਸਤ ਹੈ ਉਹ 'ਚ ਵਾਧਾ ਹੋਵੇਗਾ ਤੇ ਇੰਜ ਹੀ ਜੋ ਹੈਗਾ ਉਸ 'ਚ ਕੁਛ ਵੀ ਨਿਕਲ ਕੇ ਨਹੀਂ ਸਾਹਮਣੇ ਆਏਗਾ। ਖੈਰ, ਹੁਣ ਉਹਦਾ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.